ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ, ਤਰੱਕੀਆਂ ਬਖਸ਼ੇ ਭਾਈ ਸਾਰਿਆਂ ਦੇ। ਬਾਕੀ ਮੌਸਮ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਆ ਵੀ ਦੋ ਤਿੰਨ ਦਿਨ ਤੇ ਖਰਾਬ ਚੱਲ ਰਿਹਾ। ਕਿਉਂ ਪਹਿਲਾਂ ਬਚਾਓ ਬਹੁਤ ਵਧੀਆ ਤੇ ਠੀਕ ਤਾਂ ਮੀਂਹ ਘੱਟ ਪੈਂਦਾ, ਤੇ ਹੁਣ ਜਿਹੜਾ ਦੋ ਕੁ ਦਿਨ ਤੇ ਮੀਂਹ ਪੈਣ ਲੱਗਿਆ, ਮੀਂਹ ਸਮਝ ਲਓ ਵੀ ਪਰਸੋਂ ਦਾ ਸ਼ਾਮ ਦਾ ਲਗਾਤਾਰ ਹੀ ਪੈ ਰਿਹਾ। ਚਲੋ ਫੇਰ ਵੀ ਸਾਡੇ ਬਚਾਓ ਹੈ। ਪਹਿਲਾਂ ਥੋੜ੍ਹਾ ਜਿਹਾ ਜ਼ੋਰ ਕਾ ਜਦ ਪਿਆ, ਜਦ ਪਾਣੀ ਜਿਹਾ ਇੱਕ ਵਾਰ ਆਇਆ, ਲੱਗ ਗਿਆ ਪਾਣੀ, ਜਦ ਤੇ ਬਰੀਕ ਬਰੀਕ ਜਿਹੀ ਕਣਮਣ ਕਣ ਜਿਹੀ ਹੋ ਰਹੀ ਆ। ਵੀ ਸਾਡੇ ਬਚਾਓ ਹੋਇਆ ਵਾ ਜਦ ਤੇ ਮੀਂਹ ਚਲੋ ਪੈ ਰਿਹਾ ਲਗਾਤਾਰ ਹੀ, ਕਦੇ ਹਟ ਜਾਂਦਾ, ਕਦੇ ਪੈਣ ਲੱਗ ਜਾਂਦਾ, ਜਾਣੀ ਹੈ ਕਣਮਣ ਕਣੀ ਆ। ਵੀ ਜਿਹੜੀ ਝੱਟ ਲਾਈ ਤੀ ਉਹ ਪਰਸੋਂ ਹੀ ਲਾਈ ਹੈ ਨਾ ਜ਼ੋਰ ਗੱਲ ਇੱਕ ਵਾਰ, ਜਦ ਪਾਣੀ ਬਹੁਤ ਦਿਖਾਇਆ ਇੱਕ ਵਾਰ। ਵੀ ਚਲੋ ਇੱਕਣੇ ਬਚਾਓ ਇਹ ਰਹੇ। ਬਾਕੀ ਹੋਰ ਦੇਖਿਆ ਆਪਾਂ ਨੇ ਬਾਹਰ ਇਲਾਕਿਆਂ ਦੇ ਵਿੱਚ ਦੇਖ ਰਹੇ, ਵੀਡੀਓ ਆ ਰਹੀਆਂ ਵੀ ਬਹੁਤ ਪਾਣੀ ਆ ਰਿਹਾ। ਕਿਉਂ ਦਰਿਆ ਦੇ ਵਿੱਚ ਵੀ ਪਾਣੀ ਜ਼ਿਆਦਾ ਆ ਰਿਹਾ, ਪਿੱਛੇ ਪਹਾੜਾਂ 'ਚ ਮੀਂਹ ਜ਼ਿਆਦਾ ਪੈ ਰਿਹਾ, ਉਹਦੇ ਕਰਕੇ ਉਹੀ ਪਾਣੀ ਜਿਹੜਾ ਪਿੱਛੇ ਤੇ ਆਉਂਦਾ, ਉਹ ਪਾਣੀ ਦੀ ਮਾਰ ਜ਼ਿਆਦਾ ਪੈਂਦੀ ਆਪਾਂ ਨੂੰ ਇੱਧਰ ਆ ਕੇ। ਵੀ ਜੇ ਆਪਾਂ ਆਪਣੇ ਇਲਾਕੇ ਦਾ ਪਾਣੀ ਕਹੀਏ, ਉਹਦੇ ਗੱਲ ਨਹੀਂ ਇੰਨੀ ਮਾਰ ਪੈਂਦੀ ਹੈਗੀ ਸਾਨੂੰ। ਸਾਡੇ ਦਬੱਲੇ ਹੀ ਨਦੀਆਂ ਹੈ, ਨਦੀਆਂ ਦਾ ਸਾਨੂੰ ਜ਼ਿਆਦਾ ਖਤਰਾ ਹੁੰਦਾ ਹੈ, ਸਾਨੂੰ ਦਰਿਆ ਦਾ ਖਤਰਾ ਘੱਟ ਆ ਥੋੜ੍ਹਾ ਜਿਹਾ। ਕਿਉਂ ਦਰਿਆ ਸਾਡੇ ਨਦੀਆਂ ਦੇ ਬਾਹਰ ਹੈ। ਜੇ ਦਰਿਆ ਟੁੱਟਦਾ ਵੀ ਆ ਆਲੇ ਦੁਆਲੇ ਨੂੰ ਕਿਤੇ, ਤਾਂ ਦੋ ਬੰਨ੍ਹ ਨਦੀਆਂ ਦੇ ਪਾਰ ਕਰਕੇ ਪਾਣੀ ਨੇ ਆਉਣਾ। ਇੰਨਾ ਬੰਨ੍ਹ ਟੁੱਟਦਾ ਨਹੀਂ ਹੈਗਾ, ਦਰਿਆ ਦੇ ਟੁੱਟਦਾ ਹੁੰਦਾ ਫਿਰ ਗਾਹਾਂ ਲੋਡ ਘੱਟ ਜਾਂਦਾ, ਜਾਂ ਸਾਰੇ ਏਰੀਏ 'ਚ ਫੈਲ ਕੇ ਗਾਹਾਂ ਨਦੀ ਪਰ ਲੋਡ ਪੈਣਾ। ਵੀ ਨਦੀਆਂ ਸਾਡੇ ਇੰਨੀਆਂ ਆਈਆਂ ਨਹੀਂ ਹੈਗੀਆਂ ਜੀ। ਐਤਕੀਂ ਇੱਕ ਵਾਰ ਆਈ ਤੀ ਥੋੜ੍ਹੀ ਜਿਹੀ ਨਦੀ, ਮੁੜ ਕੇ ਨਦੀ ਆਈ ਓ ਨਹੀਂ ਹੈਗੀ, ਦਬੱਲੇ ਹੀ ਦੋ ਨਦੀਆਂ ਖਾਲੀ ਪਈਆਂ। ਵੀ ਉਹਦੇ ਕਰਕੇ ਸਾਡੇ ਬਚਾਓ ਹੈ ਨਦੀਆਂ ਦਾ, ਸਾਨੂੰ ਜ਼ਿਆਦਾ ਮਾਰ ਨਦੀਆਂ ਦੀ ਹੈ। ਵੀ ਉਹਦੇ ਕਰਕੇ ਸਾਡੇ ਇਲਾਕੇ 'ਚ ਬਚਾਓ ਹੈ। ਚਲੋ ਹੁਣ ਮੀਂਹ ਪਰਸੋਂ ਦਾ ਹੀ ਜ਼ਿਆਦਾ ਪਿਆ ਵਾ, ਤਾਂ ਕੱਲ੍ਹ ਦੇ ਕਣਮਣ ਕਣੀ ਪੈਂਦੀ, ਪੈਂਦਾ ਹੁਣ ਵੀ ਹੈ ਮੀਂਹ, ਹੁਣ ਵੀ ਕਣੀਆਂ ਜਿਹੀਆਂ ਗਿਰਦੀਆਂ ਬੈਠੇ ਜਿੱਥੇ ਆਪਾਂ। ਵੀ ਜ਼ਿਆਦਾ ਨੁਕਸਾਨ ਇੱਕ ਥੋੜ੍ਹੀ ਜਿਹੀ ਰਾਤ ਹਵਾ ਚੱਲੀ ਹੈ, ਹਵਾ ਨੇ ਪਾਪੂਲਰਾਂ ਦੇ ਬੂਟੇ ਜਿਹੜੇ ਪਹਿਲੇ ਸਾਲ ਦੇ ਆ, ਕਿ ਆਪਾਂ ਨੇ ਪਹਿਲਾਂ ਵੀ ਦੱਸਿਆ ਤਾ ਵੀ ਇਹ ਬੂਟਿਆਂ 'ਚ ਜਾਂ ਪਾਣੀ ਜਿਹਾ ਖੜ੍ਹ ਕੇ ਸੱਲ ਜਿਹਾ ਬਣ ਜਾਂਦਾ ਥੱਲੇ, ਇਹ ਹਿੱਲੀ ਜਾਂਦੇ, ਉਹਦੇ ਕਰਕੇ ਗਿਰ ਜਾਂਦੇ ਨੇ, ਜੜ ਉੱਪਰ ਹੁੰਦੀ ਆ। ਜਿਹੜਾ ਦੂਏ ਸਾਲ 'ਚ ਬੂਟਾ ਚੱਲੀ ਜਾਂਦਾ, ਫਿਰ ਉਹ ਥੋੜ੍ਹਾ ਜਿਹਾ ਵਧੀਆ ਜੜ ਆਪਣੀ ਬਣਾ ਲੈਂਦਾ, ਪੋਜੀਸ਼ਨ ਜਿਹੀ ਵਧੀਆ ਬਣ ਜਾਂਦੀ ਉਹਦੀ, ਉਹ ਘੱਟ ਗਿਰਦਾ। ਵੀ ਅੱਜ ਆਪਾਂ ਦਿਖਾਉਂਦੇ ਤੁਹਾਨੂੰ ਬੂਟੇ ਆਪਣੇ ਵੀ ਜਿਹੜੇ ਉਰੇ ਨਵੇਂ ਤੇ ਐਤਕੀਂ ਪਹਿਲੇ ਸਾਲ ਦੇ ਲਾਏ ਵੇ ਤੇ ਪਿੰਡ ਕੋਲੇ, ਉਹ ਬਹੁਤ ਬੂਟੇ ਟੇਢੇ ਕਰਤੇ। ਵੀ ਹਵਾ ਹੁਣ ਵੀ ਚੱਲਦੀ ਹੈ, ਦੇਖਦੇ ਹੁਣ ਰੇਤਾ ਜਿਹਾ ਭਰ ਕੇ ਥੈਲਿਆਂ ਦੇ ਵਿੱਚ ਗੈਲ ਖੜ੍ਹੇ ਕਰਨੇ ਪੈਣੇ ਆ, ਤਾਂ ਇਹਨਾਂ ਨਾਲ ਖੜ੍ਹਨੇ ਆ। ਮਹਾਂ ਹੋਰ ਦੇਖ ਲਈਏ ਥੋੜ੍ਹਾ ਟਾਈਮ, ਜੇ ਹਵਾ ਆਉਂਦੀ ਆ। ਪਾਸੇ ਹਵਾ ਚੱਲਦੀ ਹੈ, ਰਾਤ ਵੀ ਹਵਾ ਬਹੁਤ ਚੱਲੀ ਹੈ, ਉਹਦੇ ਕਰਕੇ। ਬਾਕੀ ਚਲੋ ਦਿਖਾਉਂਦੇ ਜੀ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਵੀ ਮੀਂਹ ਤੇ ਬਚਾਓ ਆ, ਮੀਂਹ ਵਾਲਾ ਘੱਟ 'ਚ ਪੈਂਦਾ, ਚਲੋ ਪਾਣੀ ਤੇ ਬਚਾਓ ਆ ਸਾਡੇ, ਵੀ ਇੰਨਾ ਕੋਈ ਖਤਰੇ ਵਾਲਾ ਨਹੀਂ, ਹਲੇ ਬਚਾਓ ਜੇ ਹੈ। ਨਦੀਆਂ ਵੀ ਦੇਖਿਆ, ਨਦੀਆਂ ਖਾਲੀ ਚੱਲਦੀਆਂ ਦਬੱਲੇ, ਹਲੇ ਕੋਈ ਪਾਣੀ ਨਦੀਆਂ 'ਚ ਨਹੀਂ ਆਇਆ ਹੋਏਗਾ। ਬਾਕੀ ਦਰਿਆ ਵਿੱਚ ਪਾਣੀ ਬਹੁਤ ਆਇਆ ਵੀ, ਸਤਲੁਜ ਦਰਿਆ ਦੇ ਵਿੱਚ ਪਾਣੀ ਆਇਆ ਵਾ। ਉਹ ਤਾਂ ਚਲੋ ਗਾਹਾਂ ਜਾ ਕੇ ਬੰਨ੍ਹ ਵੀ ਘੱਟ ਰਹਿ ਜਾਂਦੇ ਆ, ਇੱਧਰ ਮੱਕੋਵਾਲ ਕੰਨੀ ਨਿਕਲ ਗਿਆ ਨਾ ਗਾਹਾਂ, ਫਿਰ ਉੱਧਰ ਟੁੱਟਣ ਦਾ ਖਤਰਾ ਹੋ ਜਾਂਦਾ, ਟੁੱਟਦਾ ਵੀ ਆ, ਉੱਧਰੋਂ ਢਾਹ ਜਿਹੀ ਲਾ ਲੈਂਦਾ ਪਾਣੀ, ਬੰਨ੍ਹ ਗੇਰ ਲੈਂਦਾ ਐਕਣ ਹੈ। ਬਾਕੀ ਚਲੋ ਦਿਖਾਉਂਦੇ ਜੀ ਜਿਹੜਾ ਚੱਲਦਾ ਕਾਰੋਬਾਰ ਆਪਾਂ ਤੁਹਾਨੂੰ ਸਾਰਾ ਵੀਡੀਓ 'ਚ।
ਲਓ ਜੀ, ਹਵਾ ਨਾ ਰਾਤ ਦੀਆਂ ਚਰੀਆਂ ਚੁਰੀਆਂ ਜਿਵੇਂ ਹਿਲਾਈਆਂ ਵੀ ਤੇ ਮਾੜੀਆਂ ਮੋਟੀਆਂ। ਇਹ ਦੇਖੋ, ਇਹ ਬੂਟੇ ਗਿਰ ਗਏ। ਇਹਨਾਂ ਬੂਟਿਆਂ ਨੇ ਜੜ੍ਹਾਂ ਫਿਰ ਪਿੱਲ ਪਿੱਲ ਕਰਨ ਲੱਗ ਜਾਂਦੀਆਂ, ਪਾਣੀ ਖੜੇ ਆ ਕੱਲ੍ਹ ਦੇ, ਉਹ ਸੱਲ ਜਿਹਾ ਬਣ ਜਾਂਦਾ। ਇਹ ਸਭ ਟੇਢੇ ਕਰੇ ਵੇ ਆ, ਉਹ ਪਰਾਂ ਵੀ ਗੇਰਿਆ ਵਾ, ਉਹ ਗੁਸਰੇ ਵੇ, ਯਾਨੀ ਬੂਟੇ ਸਾਰੇ ਹਿਲਾਏ ਵੇ ਆ। ਆਹ ਲਾਈਨ ਵਿੱਚ ਵੀ ਹਿੱਲੇ ਵੇ ਆ, ਉਹ ਪਰਲੇ ਪਾਸੇ ਵੀ ਖਾਸੇ। ਯਾਨੀ ਇਹ ਨਵੇਂ ਸਾਲ ਦਾ ਜਿਹੜਾ ਬੂਟਾ, ਇਹ ਸੱਲ ਜਿਹਾ ਬਣਨ ਕਰਕੇ ਨਾ ਬਸ ਫਿਰ ਗਿਰ ਜਾਣਾ। ਹੁਣ ਦੇਖਦੇ ਥੈਲੇ ਲਾਉਂਗੇ ਫਿਰ। ਜਿਹੜਾ ਬੂਟਾ ਇੱਕ ਵਾਰ ਗਿਰ ਕੇ ਚੱਲਦਾ, ਉਹ ਚੀਜ਼ ਨਹੀਂ ਫਿਰ ਬਣਦੀ ਹੈਗੀ ਜਿਹੜੀ ਆਪਣੇ ਆਪ ਬੂਟੇ ਨੇ ਬਣਾਉਣੀ ਹੈ। ਕਿਉਂ ਹੁਣ ਇਹਦੀਆਂ ਜੜ੍ਹਾਂ ਇੱਕ ਵਾਰ ਹਿੱਲ ਲੀਆਂ, ਉਹਦਾ ਬਹੁਤ ਫਰਕ ਪੈ ਜਾਂਦਾ। ਬਾਕੀ ਇੱਕਣਾ ਹੁਣ ਮਾੜਾ ਜਿਹਾ ਦਮ ਜਿਹਾ ਦਿੱਤਾ ਵਾ ਮੀਂਹ ਨੇ, ਹਟ ਜਾਂਦਾ, ਕਦੇ ਪੈਣ ਲੱਗ ਜਾਂਦਾ। ਇੱਕ ਤਾਂ ਹੁਣ ਇਹਦੇ ਵਜਨ ਹੋਇਆ ਵਾ। ਆਹ ਦੇਖੋ, ਹਵਾ ਚੱਲਦੀ ਜਿਹੜੀ, ਇਹੀ ਕਰਦੀ ਹੈ। ਚਲੋ ਜਿਹੜੇ ਟੇਢੇ ਹੋਏ ਆ, ਇਹਨਾਂ ਨੂੰ ਥੋੜ੍ਹਾ ਜਿਹਾ ਛਾਂਗਾਂਗੇ ਵੀ ਹੁਣ, ਕਿ ਫਿਰ ਵਜਨ ਘਟ ਜਾਂਦਾ ਇਹਦੇ ਉੱਪਰ ਦੇ। ਵਜਨ ਘਟ ਗਿਆ, ਫਿਰ ਥੈਲੇ ਥੂਲੇ 'ਚ ਲਾ ਕੇ ਸਿੱਧੇ ਹੋਣੇ ਨੇ। ਹੈ ਵੀ ਟਾਈਮ ਅੱਜ ਕੱਲ੍ਹ 'ਚ ਹੋਣਾ, ਨਹੀਂ ਫਿਰ ਔਖਾ ਹੁੰਦਾ। ਆਹ ਸਭ ਹਾਲਾਤ ਤੇ ਬੂਟੇ। ਬੱਦਲ ਹੁਣ ਵੀ ਬਹੁਤ ਆ, ਸਾਰਾ ਬੱਦਲ ਹੀ ਖੜਾ। ਜੀਰੀਆਂ ਨੇ ਸਾਰੇ ਪਰਾਈਆਂ ਵੀ ਆ। 3 ਦਿਨ ਹੋ ਗਏ ਝੜੀ ਲੱਗੀ ਨਹੀਂ ਤੀ ਹੁਣ। ਆਹ ਚੀਜ਼ ਬਣ ਜਾਂਦੀ ਸੱਲ ਜਿਹਦਾ। ਬੂਟੇ ਸੋਹਣੇ ਚੱਲ ਪਏ ਤੇ ਵੀ ਆਪਣੇ। ਉੱਪਰ ਹੀ ਜੜ ਪਈ ਇਹਨਾਂ ਦੀ। ਜਿਹੜੇ ਦੂਏ ਸਾਲ ਵਿੱਚ ਫਿਰ ਬੂਟਾ ਕਾਇਮ ਜਿਹਾ ਬਣ ਜਾਂਦਾ ਹੈ ਨਾ। ਉਹ ਦੇਖੋ, ਉਹਨੇ ਪੋਜੀਸ਼ਨ 'ਚ ਬਣੇ ਨਾਲੇ ਕਿੰਨਾ ਪੱਤਾ, ਪਰ ਹਿਲਦਾ ਨਹੀਂ। ਬਾਕੀ ਦੇਖਦੇ ਆ, ਮਾਰ ਕੇ ਆਉਂਦੇ ਗਾਹਾਂ ਵੀ ਗੇੜਾ ਆਪਾਂ। ਵੀ ਮੀਂਹ ਹੁਣ ਤਕਰੀਬਨ ਹੁਣ ਹਟਿਆ, 10 ਵਜੇ ਵੇ ਆ। ਸਾਰੀ ਰਾਤ ਹਵਾ ਹੀ ਚੱਲੀ ਗਈ ਜ਼ਿਆਦਾ, ਮੀਂਹ ਵੀ ਕਣ ਮਣ ਕਾਣੇ, ਯਾਨੀ ਸਾਡੇ ਜਿਹੜਾ ਮੀਂਹ ਜ਼ੋਰ ਵਾਲਾ ਪਰਸੋਂ ਹੀ ਪੈ ਗਿਆ। ਉਹਨੇ ਇੱਕ ਵਾਰ ਪਾਣੀ ਟਪਾ ਦਿੱਤੇ ਤੇ ਨਾ ਵਿਹੜੇ 'ਚ ਪਾਣੀ ਆ ਗਿਆ ਤੇ ਅੰਦਰ ਘਰਾਂ 'ਚ ਵੜ ਗਏ ਤੇ ਪਾਣੀ ਪਿੰਡ 'ਚ ਤਾਂ ਵੀ ਚਲੋ ਫੇਰ ਵੀ ਬਚਾਓ ਹੋ ਗਿਆ। ਬਾਕੀ ਜੀਰੀ ਬਾਈ ਬਹੁਤ ਵਧੀਆ ਖੜੀ ਆ, ਗਬੋਲੇ 'ਚ ਫਸੀ ਖੜੀ ਕੱਦੀ ਇੱਕ ਨੇ। ਬਾਏ ਕਣਮਾ ਕਣਾ ਹੀ ਚੱਲੀ ਜਾਂਦੀ, ਕਦੇ ਵੱਜ ਜਾਂਦਾ।
ਕਦੇ ਹਟ ਜਾਂਦਾ। ਯਾਨੀ ਦੋ ਰਾਤਾਂ ਲੰਘ ਗਈਆਂ, 2 ਦਿਨ ਹੋ ਗਏ। ਪਰਸੋਂ ਸ਼ਾਮ ਨੂੰ ਹੋਇਆ ਤਾ ਸਟਾਰਟ, ਪਰ ਸਾਡੇ ਪਾਣੀ ਦਾ ਬਚਾਓ ਆ, ਲੱਗੀ ਜਾਂਦਾ ਪਾਣੀ। ਇਹ ਚੀਜ਼ ਨੂੰ ਖਰਾਬ ਕਰਦਾ ਜਿਹੜੀ ਨਿਸਰਨ ਲੱਗ ਗਈ ਇੱਕ ਨਾ ਹੁਣ ਸਾਰੀ। ਉਹ ਦੇਖੋ ਜੀਰੀ ਕਿੰਨੀ ਨਿਸਰਦੀ ਹੈ। ਚਲੋ ਨਾਲੇ ਮਾਰ ਕੇ ਆਉਂਦੇ ਗਾਹਾਂ ਗੇੜਾ, ਤੁਰ ਕੇ ਜਾਣਾ ਪੈਣਾ ਤੇ ਰਸਤਾ ਵੀ ਖਰਾਬ ਹੋਇਆ ਵਾ। ਰਸਤਾ ਤਾਂ ਬਣਿਆ ਵਾ ਚੱਕੜ ਹੈ। ਪਰਸੋਂ ਦੀ ਝੜੀ ਦੇ ਕਰਕੇ ਸਾਰੀਆਂ ਜੀਰੀਆਂ ਨਿਸਰਦੀਆਂ ਲੱਗਦੀਆਂ, ਆ ਵੀ ਨਿਸਰਦੀ ਹੈ। ਬਾਕੀ ਹਵਾ ਖਰਾਬ ਕਰਦੀ ਹੈ ਬੂਟੇ। ਚਲੋ ਧੱਕ ਜੀ ਵੱਜੀ ਵੀ ਇਹਨਾਂ ਨੂੰ ਵੀ ਜਿਹੜੇ 2 ਸਾਲ ਵਾਲੇ ਆਪਣੇ, ਕਿਉਂ ਗੰਨਾ ਗੁੰਨਾ ਜਿਹਾ ਵਿੱਚ ਸਾਰੇ ਗੇਰਿਆ ਪਿਆ। ਵੀ ਹਵਾ ਹਲੇ ਵੀ ਨਹੀਂ ਖੜਦੀ ਹੈਗੀ। ਜਿਹੜਾ ਦੱਸਿਆ ਵਾ ਤਾਂ ਤੂਫਾਨ ਹੈ, ਜੇ ਤੂਫਾਨ ਆ ਗਿਆ ਫਿਰ ਤਾਂ ਲੰਬੇ ਪਾ ਦੂ ਬੂਟਿਆਂ ਨੂੰ। ਤਕਰੀਬਨ ਪੱਕੀ ਗਈ ਬਾਸਮਤੀ, ਪਰ ਹੁਣ ਇਹੋ ਜਿਹੇ ਵਿੱਚ ਨੁਕਸਾਨ ਇਹਦਾ, ਗਿਰਨ ਲੱਗੀ ਵੀ। ਹਾਂ, ਚਲੋ ਮੀਂਹ ਹੈ ਜਿਹੜਾ ਪਈ ਜਾਵੇ ਸਿੱਧਾ ਪੱਧਰਾ, ਜਿਹੜੀ ਹਵਾ ਖਰਾਬ ਕਰਦੀ, ਹਵਾ ਚੱਲਦੀ। ਹੁਣ ਹਵਾ ਫੇਰ ਖਾਸੀ ਚੱਲ ਪਈ, ਪਹਿਲਾਂ ਦਬ ਗਈ, ਰਾਤ ਹਵਾ ਚੱਲੀ ਹੈ ਕਾਫੀ।
ਬਹੁਤ ਔਖੇ ਮੋਟਰਸਾਈਕਲ ਲੰਘਣਾ ਉਰੇ। ਇਹ ਕਹਿੰਦਾ ਮਿੱਟੀ ਚੱਕਣੀ ਆ ਉਰੇ ਨੂੰ, ਪਾਈਪਲਾਈਨ ਦੱਬਣ ਕਰਕੇ ਨਾ ਮਿੱਟੀ ਥੱਲ ਥੱਲ ਵਿੱਚ ਹੋ ਗਈ ਦੀ ਵੀ, ਇਹਦੇ ਕਰਕੇ ਬਹੁਤ ਲਕਾ ਰਸਤੇ ਦਾ ਨਾਸ ਵੱਜਿਆ ਪਿਆ। ਬਾਕੀ ਬੂਟੇ ਆ ਵੀ ਹਿਲਾਏ ਪਏ ਲਾਗੇ ਬੜੇ ਬੂਟੇ ਵੀ, ਕਿਉਂ ਪਰਸੋਂ ਦਾ ਮੀਂਹ ਲਗਾਤਾਰ ਪੈਂਦਾ, ਗਲਿਆਏ ਪਏ ਹੁਣ ਬੂਟੇ ਧਰਤੀ ਥੱਲੇ ਦੇ। ਉਹ ਮਾੜੀ ਮੋਟੀ ਹਵਾ ਕੇ ਹਿੱਲ ਕੇ ਪਾਣੀ ਪੈ ਗਏ। ਆਹ ਦੇਖੋ, ਰਸਤਾ ਬੰਦੇ ਹੋਇਆ ਵਾ ਤਕਰੀਬਨ, ਇਹ ਰਸਤੇ 'ਚ ਨੂੰ ਗਿਰ ਗਏ। ਗੰਨੇ ਗੁੰਨੇ ਹਿੱਲੇ ਵੇ ਹੈਗੇ। ਦੇਖੋ, ਬੰਨੇ ਵੇ ਵੀ ਤੇ ਫਿਰ ਵੀ ਗੇਰ ਤੇ। ਲੋ ਭਾਈ, ਪਹੁੰਚ ਗਏ ਆਪਣੇ ਖੇਤਾਂ 'ਚ ਲਾਗ। ਮੌਕੇ ਝੜੀ ਜੀ ਲੱਗੀ ਵੀ ਆ, ਚੱਲਦਾ ਹਲੇ। ਲੱਗ ਗਿਆ ਪਾਣੀ ਹੌਲੀ ਹੌਲੀ ਖੇਤਾਂ 'ਚ ਇਕੱਠਾ ਹੋਣਾ। ਕਿੰਨਾ ਕੁ ਧਰਤੀ ਪਾਣੀ ਪੀਊਗੀ? ਜੇ ਅੱਜ ਰਾਤ ਨੂੰ ਮੀਂਹ ਪੈ ਗਿਆ, ਕੱਲ੍ਹ ਨੂੰ ਪਾਣੀ ਆ ਜਾਊਗਾ ਫੇਰ ਪਿੰਡਾਂ ਦੇ ਵਿੱਚ, ਕਿਉਂ ਫਿਰ ਉੱਪਰ ਤੇ ਪਾਣੀ ਸਾਰੇ ਹੀ ਚੱਲ ਪੈਂਦਾ। ਅੱਗੇ ਦੇਖਿਆ ਆਪਾਂ ਸੜਕ ਕੋਲ ਤੇ ਸਾਡੇ ਟੋਭਾ ਹੀ ਬਣਿਆ ਪਿਆ ਤਾ। ਆਹ ਦੇਖੋ, ਹੁਣ ਭਰ ਕੇ ਖੜ ਗਏ ਖੇਤ ਸਾਰੇ ਹੀ। ਊਂ ਅੱਛੇ ਬੂਟਿਆਂ ਦਾ ਨੁਕਸਾਨ ਨਹੀਂ, ਕਿਉਂਕਿ ਬੂਟੇ ਖੜੇ ਆ ਸਾਰੇ, ਜਿਹਨੇ ਜੜ ਮਜ਼ਬੂਤ ਹੋ ਗਈ, ਆਪਣੇ ਦੂਏ ਪਹਿਲੇ ਸਾਲ ਵਾਲੇ ਗਿਰ ਗਏ। ਗੰਨੇ ਗੁੰਨੇ ਵੀ ਹਿਲਾਏ ਆ, ਮੇੜੇ ਬੰਨੇ ਹੋਏ ਵੀ। ਚਲੋ, ਹਵਾ ਫਿਰ ਵੀ ਕੰਟਰੋਲ ਚ ਆ ਸਾਡੇ, ਠੀਕ ਜਿਹੀ ਆ, ਸਾਰਾ ਕੁਛ ਹੈਗਾ। ਬਾਕੀ ਮੀਂਹ ਵਾਲਾ ਹਟ ਜਾਵੇ। ਆਹ ਦੇਖੋ, ਇਹ ਤਾਂ ਉਹਨਾਂ ਖੇਤਾਂ 'ਚ ਪਾਣੀ ਹੈ ਹੀ ਨਹੀਂ ਹਲੇ, ਪਰ ਜਦ ਚੱਲ ਪੈਣਾ ਫਿਰ ਨਹੀਂ ਪਤਾ ਲੱਗਦਾ ਕੁਛ।
ਲਓ ਜੀ, ਮੀਂਹ ਵਧੂਗਾ ਜਿਹੜੇ ਹਿਸਾਬ ਨਾਲ, ਹਨੇਰਾ ਹੋ ਗਿਆ ਫੇਰ ਦੁਬਾਰੇ। ਬੱਦਲ ਚੜ੍ਹਿਆ ਬਹੁਤ, ਘਟਾ ਜੀ ਮੰਗਣਾ। ਚਲੋ ਬੱਦਲ ਤਾਂ ਪਹਿਲਾਂ ਹੀ ਸਾਰੇ ਹੋਇਆ ਵਾ ਤਾਂ, ਪਰ ਹੁਣ ਜ਼ਿਆਦਾ ਗਾੜ੍ਹਾ ਜਿਹਾ ਹੋ ਗਿਆ। ਹਾਂ ਵੀ ਖੜ੍ਹ ਗਿਆ ਕੰਮ ਪਾਪੂਲਰਾਂ ਦਾ, ਲੰਬਾ ਟਾਈਮ ਪਰ ਜਾਊ ਹੁਣ। ਦੇਖੋ ਜੀ ਕਿੰਨੀ ਲੱਗ ਦੇਖਣੇ ਆਪਣੇ ਵਾਲਾ ਬੀਜ ਇਹ। ਵੀ ਇਹ ਵੀ ਲੱਗ ਨਿਸਣ ਤਕਰੀਬਨ ਪੂਰਾ ਸਰਬਜੀਤ ਨਾਲ ਲੱਗਿਆ ਵਾ ਉਰੇ, ਨਾਲੇ ਆਪਾਂ ਤੇ ਹਫਤਾ ਲੇਟ ਲੱਗਿਆ ਤਾ। ਪਰ ਆਪਣੇ ਵਾਲੇ ਤਾਂ ਅੱਜ ਚੱਲ ਪੈਣਾ ਪਾਣੀ ਉੱਥੇ ਚੋਈ ਦਾ। ਕਿਉਂ ਮੀਂਹ ਨੇ ਹੁਣ ਸਪੀਡ ਫੜੀ ਵੀ, ਫੇਰ ਦੁਬਾਰੇ ਚੱਲ ਪਿਆ। ਹੁਣ ਜਿਹੜਾ ਕਹਿੰਦੇ ਨਾ ਬੁਲਬੁਲਿਆਂ ਵਾਲਾ, ਉਹ ਲੱਗ ਗਿਆ ਪੈਣ। ਹੁਣ ਲੱਗ ਗਏ ਬੁਲਬੁਲੇ ਬਣਨ। ਜੇ ਅੱਜ ਰਾਤ ਨੂੰ ਚੱਲ ਪਿਆ, ਕੱਲ੍ਹ ਨੂੰ ਆਜੂ ਪਾਣੀ। ਆਹ ਚੀਜ਼ ਹੈ ਇਹਨਾਂ ਦੀ, ਇਹਨਾਂ ਨੇ ਦੌ ਦੇਖਣਾ, ਜਦ ਤੋਤਾ ਉੱਡ ਗਿਆ, ਬਸ ਜਦੇ ਕਾਬੂ ਕਰ ਲੈਣਾ, ਮੁੜ ਕੇ ਫੇਰ ਉਹਦੇ ਪਰ। ਬਹੀ ਝੜੀ ਵਿੱਚ ਬਾਈ ਇਹਨਾਂ ਦੀ ਵੀ ਖੁਰਾਕ ਹੈ। ਇਹ ਦੇਖੋ, ਇਹ ਵਿੱਚ ਤੇ ਉੱਡਦੇ ਆ ਇੱਧਰ ਬੰਗਲੇ ਰਾਹੀਂ, ਵਿੱਚੇ ਬੈਠੇ ਫੜਨ ਲੱਗੇ ਸਮਾਨ। ਬਾਕੀ ਤਕਰੀਬਨ ਦਿਨ ਛਿਪ ਚੱਲਿਆ, ਮੀਂਹ ਚੱਲਦਾ ਉਹੀ ਚਾਲ। ਕਿਣ ਮਣ ਕਾਣੀ, ਕਿਣ ਮਣ ਕਾਣੀ ਸਵੇਰ ਦੀ ਉਹ ਚੱਲਦੀ ਹੈ, ਝੜੀ ਵਾਲਾ ਲੱਗਿਆ ਵਾ ਕੰਮ। ਭਾਦੋਂ ਦੇ ਮਹੀਨੇ 'ਚ ਸਾਉਣ ਵਾਲੇ ਫੀਲਿੰਗਾਂ ਲੈ ਗਿਆ। ਕਿਉਂ ਹਵਾ ਗੁੰਮ ਸੁੰਮ ਜੀ ਹੋਈ ਵੀ ਹੈ, ਜੇ ਹਵਾ ਚੱਲੇ ਮਾੜੀ ਮੋਟੀ ਹੁਣ, ਫਿਰ ਬੱਦਲ ਫੜ ਸਕਦਾ, ਪਰ ਉਹਨੇ ਹੁਣ ਟਿਕ ਜਾਣਾ, ਹੁਣ ਸਾਰੀ ਰਾਤ ਚੱਲੂ ਅੱਜ ਮੀਂਹ ਫੇਰ।
ਉਹ ਬਾਈ, ਕੋਠਿਆਂ 'ਤੇ ਵੀ ਹਰਿਆਈਆਂ ਜਮਾਤੀਆਂ। ਚੱਲ ਰਿਹਾ ਹਲੇ ਲਗਾਤਾਰ ਉੱਪਰ ਕਣ ਮਕਾਣੀ, ਬਸ ਆਹੀ ਚਾਲ ਹੈ। ਵੀ ਚਲੋ ਹੁਣ ਤਾਂ ਕੱਚੇ ਕੋਠੇ ਘੱਟ ਹੈ, ਨਹੀਂ ਤਾਂ ਕੱਦਾ ਤੱਕ ਉਹ ਚੱਲ ਪੈਂਦਾ, ਅੰਦਰ ਪੱਲੀਆਂ ਪੈ ਜਾਂਦੀਆਂ ਤੀਆਂ ਇਹਨਾਂ ਦਿਨਾਂ 'ਚ। ਬਾ ਇੱਕ ਖੂੰਜਾ ਮੁੰਜਾ ਜਿੰਨੀ ਕੁ ਜਗ੍ਹਾ ਵੱਜਦੀ ਫੇਰ ਹਟਦਾ ਤਾ। ਬਾਕੀ ਬੱਦਲ ਦੀ ਚੜ੍ਹਾਈ ਫੁੱਲ ਹੈ। ਦਰਿਆ ਦੇ ਵਿੱਚ ਪਾਣੀ ਛੱਡਿਆ ਵਾ ਪੂਰਾ ਬਾਈ। ਖਬਰਾਂ 'ਚ ਦੇਖਦੇ ਆਪਾਂ, ਚਲੋ ਜਿਹੜੀ ਆਪਾਂ ਸੋਸ਼ਲ ਮੀਡੀਆ 'ਤੇ ਕਹਿੰਦੇ ਇਹ ਥੋੜ੍ਹੀ ਜਿਹੀ ਫੇਕ ਵੀ ਪੈ ਜਾਂਦੀ, ਜਿਹੜੀ ਟੈਲੀਵਿਜ਼ਨ 'ਚ ਆਉਂਦੀ ਉਹ ਚੀਜ਼ ਵਧੀਆ ਸਹੀ ਸਾਫ਼ ਦੱਸਦੇ ਉਹ ਵੀ ਬਹੁਤ ਪਾਣੀ ਦਿਖਾਉਂਦੇ, ਬਹੁਤ ਸ਼ਹਿਰਾਂ ਦੇ ਵਿੱਚ ਬੁਰਾ ਹਾਲ ਹੈ। ਬਾਹਰ ਇਹਨਾਂ ਕੁ ਪਾਣੀ ਚੱਲੀ ਜਾਂਦਾ। ਲੈਂਟਰਾਂ ਨੂੰ ਵੀ ਸਲਾਬ ਚੜ੍ਹਾਈ ਪਈ ਹੈ। ਹਾਂ, ਬੜੇ ਦਾ ਬਸ ਆਖ ਨੂੰ ਮਨਕਾਣੀ ਜੀ। ਹੁਣ ਲਿਆ ਕੱਖ ਵੱਢ ਕੇ ਆਪਾਂ ਵੀ ਨਵੇੜਤਾ। ਪਹਿਲਾਂ ਦੇਖਦੇ ਤੇ ਮਹਾਂ ਚੱਲ ਹਟੂਗਾ ਸ਼ਾਮ ਤੱਕ, ਪਰ ਨਹੀਂ, ਵਧੀਆ ਜਾਂਦਾ ਸਮਕਾ ਇਹ ਤਾਂ। ਤਿਲਕਣ ਹੋਈ ਪਈ ਹਰਿਆਈ ਵਾਲਾ ਕੰਮ। ਉਹ ਲਿਆਂਦੇ ਹੁਣ ਫੋਲੇ ਵੇ ਆ, ਮਾੜੇ ਮੋਟੇ ਹੁਣ ਸੁੱਕ ਜਾਣਗੇ। ਜਾਨ ਮਹਲ ਦੇ ਮਕਾਨ ਨੂੰ ਲੱਗ ਗਈ ਹਰਿਆਈ ਜੀ ਦਾ। ਚਿੱਟੇ ਰੰਗ ਪਰ ਨਹੀਂ ਖੜਦਾ ਕੰਮ, ਸਾਡੇ ਸਲਾਬ ਕਰ ਦਿਓ ਖਰਾਬ ਹੈ। ਤੇ ਬਾਲਟੀ ਵਾਲਾ ਰੰਗ ਕਰਾ ਲਓ, ਜਿਹੜਾ ਮਰਜ਼ੀ ਕਰਾ ਲਓ। ਬਾਕੀ ਦੇਖਦੇ ਹੁਣ ਆਪਣਾ ਵੀ ਬਾਲਟੀ ਵਾਲਾ ਹੀ ਹੋਣਾ ਇੱਥੇ ਵੀ। ਪਹਿਲਾਂ ਤਾਰਨਾ ਸਾਰਾ ਹੀ। ਤਾਰ ਕੇ ਹੋਣਾ, ਜਦੋਂ ਤਾਂ ਕਹਿੰਦੇ ਉੱਪਰ ਹੋ ਜਾਊਗਾ, ਪਰ ਉੱਪਰ ਥੱਲੇ ਜਾਊਗਾ, ਨਿਕਲਿਆ ਹੁੰਦਾ ਰੰਗ ਨਾ, ਫੇਰ ਨਹੀਂ ਗੱਲ ਬਣਦੀ ਹੈਗੀ। ਹੁਣ ਇੱਥੇ ਸਾਡੇ ਉੱਪਰ ਸਲਾਬ ਨਹੀਂ ਹੈਗੀ, ਆਹ ਰੰਗ ਉੱਕਣੇ ਵਧੀਆ ਵਧੀਆ ਹੈ। ਪਰ ਰੰਗ ਕਰਨੇ ਵਾਲੇ ਨੇ ਹੋਰ ਚੀਜ਼ ਕਰ ਦਿੰਦੇ ਆ, ਬਹੁਤ ਮੋਟਾ ਚੜ੍ਹਿਆ ਵਾ ਰੰਗ, ਖਲੇਪੜ ਬਣਾਏ ਹੋਏ ਹਨ ਪੂਰੇ। ਆਹ ਸਲਾਬ ਨਿਕਲ ਗਈ ਇੱਥੇ ਤੇ ਬਣਾ ਲੱਗਿਆ ਤੇ ਜੋੜ। ਚਲੋ ਫਿਰ ਵੀ ਸਰੀਏ ਵੱਧ ਰਹੇ ਦੇ ਬਹਾਨੇ ਘੜੇ ਉੱਤੇ ਜੋੜ ਇੰਨਾ ਹੈ ਨਹੀਂ ਤਾਂ ਫਿਰ ਵੀ ਪਾਣੀ ਆਇਆ ਵਾ ਸਲਾਬ ਮਾੜੀ ਮੋਟੀ। ਕੱਚਿਆਂ ਨੇ ਤਾਂ ਚੋਣਾ ਹੀ ਚੋਣਾ। ਇਹ ਤੇੜਾਂ ਜਿਹੀਆਂ ਪਤਾ ਨਹੀਂ ਕਰਦੇ ਆ, ਨਾਲੇ ਕੋਈ ਜੋੜ ਨਹੀਂ ਹੈਗਾ ਵਿੱਚ, ਕੁਝ ਨਹੀਂ ਹੈਗਾ। ਚਲੋ ਠੀਕ ਹੈ ਜੀ, ਬਾਕੀ ਦਿੰਦੇ ਅਪਡੇਟ ਕੱਲ੍ਹ ਨੂੰ ਵੀ ਕਿਵੇਂ ਦਾ ਪ੍ਰੋਗਰਾਮ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।